ਬੈਲਟ ਪੇਪਰ ਸਵੇਰੇ ਖੁੱਲਿਆ ਪੇਟੀਆਂ ਆਈ ਚੋ ਤੇ ਬੈਲਟ ਕੇ ਪਰਾਂ ਤੇ ਨਿਸ਼ਾਨ ਬਦਲੇ ਸਨ ਮੇਰੇ ਨਿਸ਼ਾਨ ਦੇ ਕੇ ਟਰੈਕਟਰ ਸੀ ਤੇ ਰਗੂਜੀ ਦੇ ਕੇ ਕੋੜਾ ਸੀ ਮੈਂ ਵੀ ਤੁਹਾਡੇ ਨਾਲ ਹੀਰਾ ਫੇਰੀ ਹੋਈ ਰੱਜ ਕੇ ਮੇਰੇ ਨਾਲ ਬੜੀ ਪਈ ਉਸੇ ਹੀਰਾ ਫੇਰੀ ਹੋ ਗਈ ਕਿਉਂਕਿ ਬਾਦਲ ਅਬੀ ਸਾਰੇ ਜਿਹੜੇ ਆਏ ਸਨ ਇਥੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਇਹ ਝਿੰਦਾ ਸਾ ਸਾਡੇ ਗਰਗੂਸੀ ਤੋਂ ਹਰੇਗਾ ਨਹੀਂ ਬਾਦਲ ਨੇ ਉੱਥੇ ਫੋਨ ਕੀਤਾ ਆਪਣੇ ਉਹ ਜੱਜ ਨੂੰ ਜਿਹੜਾ ਮੈਨੂੰ ਨਾ ਕੋਤ ਹੈ ਗਿਆ ਜਸਦੀਸ਼ਰ ਬੰਸੇ ਅੱਛਾ ਜਸਦੀਸ਼ਰ ਬੰਸੇ ਹਾਂਜੀ ਲਾਇਆ ਸੀ ਇਹਨਾਂ ਨੇ ਬਿਲਕੁਲ ਹਾਂਜੀ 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 ਜਸਦੀਸ਼ਰ ਬੰਸੇ ਨੂੰ ਫੋਨ ਕੀਤਾ ਵੀ ਇਹ ਕੰਮ ਨਹੀਂ ਬੰਨਣਾ ਲਾ ਤੂੰ ਸਾਰੇ ਹਲਕੇ ਦਾ ਦੁਬਾਰਾ ਇਲੈਕਸ਼ਨ ਕਰ ਰਿਹਾ ਚਮਤ ਜਿਹੜੇ ਅੰਦਰ ਦੁਬਾਰਾ ਇਲੈਕਸ਼ਨ ਕਰਵਾ ਲੈ ਓਹੋ ਅੱਛਾ ਐਡੀ ਵੱਡੀ ਐ ਐਨੀ ਹਨੇਰਗਰਦੀ ਕੀਤੀ ਬਾਦਲਾ ਨੇ ਐਨੀ ਐਨੀ ਹਨੇਰਗਰਦੀ ਮੇਰੇ ਨਾਲ ਇਹ ਡੇਢ ਤੋਂ ਗੱਡੀ ਲੈ ਕੇ ਕਰਨਾਲ ਆਣ ਕੇ ਬਹਿ ਗਿਆ ਸਾਰੇ ਰਗੂ ਜਿੱਤੇ ਕਰ ਪੰਜਾਬ ਦੇ ਸਾਰੇ ਪੀ ਪੀ ਜੀ ਕਰੋੜਾ ਸਾਹਿਬ ਜੀ ਹੁੰਦੇ ਸਨ ਬਾਦਲ ਸਿੰਘ ਸਾਹਿਬ ਜੀ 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 ਇਹਨਾਂ ਨਾਲ ਸਾਡੇ ਸਿੱਖ ਬੱਚਿਆਂ ਦਾ ਬੜਾ ਦਿੱਥੇ ਬਹੁਤ ਬਹੁਤ ਐਜੂਕੇਸ਼ਨ ਬਖਦਾ ਉਹ insan ਹੈ ਬਿਲਕੁਲ ਜੀ। ਉਹ ਉਹ ਡਾਕਟਰ ਹਰ ਸਾਲ ਬਣ ਕੇ ਨਿਕਲਨੇ ਸੰ। ਜੀ। ਤੇ ਜਿਹੜੇ ਖਿਆਲੀ ਮੈਡੀਕਲ ਕਾਲਜ ਨੂੰ ਡੈਂਟਲ ਕਾਲਜ ਨਾਗੇ ਰਿਹਾ ਹੈ ਉਹਦੀ ਐਨਐਸਯੂ ਮੈਡੀਕਲ ਕਾਲਜ ਦੀ ਲਈ ਨਹੀਂ ਅਜੇ ਤੱਕ ਮੈਡੀਕਲ ਕਾਲਜ ਚੱਲਿਆ ਹੀ ਨਹੀਂ ਉਹ। ਦਾ ਸਭ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਸਾਹਿਬ ਜੀ। ਹਾਂ ਫਰਦੇਵ ਜੀ ਫਰਦੇਵ ਮਹਾਰਾਜ ਜੀ। ਬਿਆਨ ਸਿੰਘ ਗੱਲ ਕਰ ਰਿਹਾ ਜੀ ਚੜ੍ਹ ਦੀ ਕਲਾ ਚੋਂ। ਜੀ। हां जी हां चढ़ਦੀ ਗੜਾ ਜੀ ਚੜਦੀ ਜੀ ਜਿੰਦਾ ਸਾਬ ਤੁਹਾਡਾ ਸਾਈਕਲ ਸਾਰਿਆਂ ਨੂੰ ਪਿੱਛੇ ਛੱਡ ਗਿਆ ਮਿਹਰਬਾਨੀ ਤੁਹਾਡੀ ਜੀ ਸਾਈਕਲ ਭਜਦੇ ਹੀ ਬੜਾ ਜੇ ਹਵਾ ਤੋਂ ਉੱਪਰ ਟੈਰਾ ਠੀਕ ਹੋਵੇ ਤੇ ਗੁਰਾਮदास ਦੀ ਬੜੀ ਕਿਰਪਾ ਹੋਈ ਹੈ ਨਾ ਜੀ ਚਲੋ ਵਧਾਈਆਂ ਜੀ ਸਾਰੇ ਤੁਹਾਡੇ ਜਿਹੜੇ ਮੈਂਬਰ ਜਿੱਤੇ ਆ 12 ਮੈਂਬਰ ਜਿੱਤੇ ਆ ਸਾਰਿਆਂ ਨੂੰ ਵਧਾਈਆਂ ਤੇ ਜਿੰਦਾ ਸਾਬ ਸੰਗਤਾ ਤੁਹਾਡੇ ਸੁਣਨੀਆ ਚਾਹੁੰਦੀ ਆ ਕਿਉਂਕਿ ਤੁਹਾਡਾ ਸਟਰਗਲ ਬੜਾ ਲੰਮਾ ਰਿਹਾ ਹੈ ਘੱਟੋ-ਘੱਟ 25-30 ਸਾਲ ਹੋ ਗਏ ਤੁਸੀਂ ਇਹ ਸਟਰਗਲ ਕਰਦੇ ਹੋਏ ਤੇ ਅੱਜ ਮੂਰਪਿਆਵਾ ਜੀ ਹਰਿਆਣੇ ਦੀ ਸੰਗਤਾਂ ਨੂੰ ਆਪਣਾ ਵੋਟ ਪਾਉਣ ਦਾ ਅਧਿਕਾਰ ਮਿਲਿਆ ਵਾ ਹਰਿਆਣੀ ਦੀ ਇੱਕ ਵੱਖਰੀ ਪ੍ਰਬੰਧਕ ਕਮੇਟੀ ਬਣ ਜਾ ਰਹੀ ਹੈ ਹਾਂਜੀ ਹਾਂਜੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੰਮਾ ਸਮਾਂ ਸੰਘਰਸ਼ ਕੀਤਾ ਜੀ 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 ਕੀ ਕਹਿਣਾ ਚਾਹੁੰਦੇ ਮੈਂ ਸਾਰੇ ਸਰੋਤਿਆਂ ਨੂੰ ਫਤਿਹ ਦੀ ਸ਼ਾਂਝ ਪਾਹਾਂਗਾ ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਫਤਿਹ ਗੱਲ ਹੁਣ ਆਪਾਂ ਸੰਘਰਸ਼ ਦੀ ਕਰੀਏ ਕਿ 1996 ਤੋਂ ਲੈ ਕੇ ਜਦੋਂ ਮੈਂ ਪਹਿਲਾ ਇਲੈਕਸ਼ਨ ਲੜਿਆ ਸੀ ਸਰਦਾਰ ਰਘੂਜੀਤ ਦੇ ਵਿਰਕ ਦੇ ਸਾਹਮਣੇ ਹਾਂਜੀ ਪਹਿਲਾ ਇਲੈਕਸ਼ਨ ਸੀ ਉਹ 18 ਸਾਲ ਬਾਅਦ ਸ਼ੋਨੀ ਕਮੇਟੀ ਦੀਆਂ ਚੋਣਾਂ ਹੋਈਆਂ ਜੀ ਤੇ ਉਹਦੇ ਵਿੱਚ ਮੈਂ ਇਲੈਕਸ਼ਨ ਲੜਿਆ ਪਰ ਮੈਂ ਰਘੂਜੀਤ ਤੋਂ ਉਸ ਇਲੈਕਸ਼ਨ ਦੇ ਵਿੱਚ ਉਸ ਟਾਈਮ ਚਾਰ ਜ਼ਿਲ੍ਹੇ ਸਨ ਸਾਡੇ ਇਹ ਕਰਨਾਲ ਹਲਕੇ ਤੋਂ ਇੱਕ ਕਰਨਾਲ ਇੱਕ ਪਾਣੀਪਤ ਇੱਕ ਸੋਨੀਪਤ ਤੇ ਇੱਕ ਰੋहतक ਜੀ ਉਹਨਾਂ ਚੋਂ ਜਿਲ੍ਹੇ ਉਨਾ ਦੂ ਜਿਹੜਿਆਂ ਦੇ ਵਿੱਚ ਜਦੋਂ ਸ਼ਾਮ ਨੂੰ ਰਿਜ਼ਲਟ ਕਲੀਅਰ ਹੋਇਆ ਤੇ ਮੇਰੇ 3700 ਵੋਟਾਂ ਸਨ ਪਰ ਮੇਰਾ ਉਸ ਦਿਨ ਮਾਨਕ ਰੋਪਰ ਨੂੰ ਇਲੈਕਸ਼ਨ ਲੜਿਆ ਮੇਰਾ ਨਿਸ਼ਾਨ ਘੋੜਾ ਸੀ ਤੇ ਰਗੂ ਜੀ ਦਾ ਅਕਾਲੀ ਦਲ ਬਾਦਲ ਦਾ ਟਰੈਕਟਰ ਸੀ ਜੀ ਵੀਰ ਜੀ 6000 ਵੋਟਾਂ ਸਨ ਦੂਆਂ ਜਿਹੜੀਆਂ ਰੋਟਕ ਦੀਆਂ ਤੇ ਸੋਣੀਪੜ ਦੀਆਂ ਜੀ ਪਰ ਜਦੋਂ ਉੱਥੇ ਵੈਲਟ ਪੇਪਰ ਖੁੱਲਿਆ ਤੇ ਉਹ ਚੌੜੀ ਬੰਸੀ لال ਦੀ ਸਰਕਾਰ ਸੀ ਮੁੱਖ ਮੰਤਰੀ ਬੰਸੀ ਲਾਲ ਹਾਂਜੀ ਹਾਂਜੀ ਜਦੋਂ ਉਹ ਵੈਲਟ ਪੇਪਰ ਸਵੇਰੇ ਖੁੱਲਿਆ ਫੇਟੀਆਂ ਆਈ ਚੁੱਤ ਵੈਲਟ ਕੇਕਰਾਂ ਤੇ ਨਿਸ਼ਾਨ ਬਦਲੇ ਸਨ ਮੇਰੇ ਨਿਸ਼ਾਨ ਦੇ ਅੱਗੇ ਟਰੈਕਟਰ ਸੀ ਤੇ ਰਗੂਜੀ ਦੇ ਅੱਗੇ ਕੋੜਾ ਸੀ ਵੀ ਤੁਹਾਡੇ ਨਾਲ ਹੀਰਾ ਫੇਰੀ ਹੋਈ ਰੱਜ ਕੇ ਮੇਰੇ ਨਾਲ ਬੜੀ ਪਈ ਉਹ ਸੇ ਹੀਰਾ ਫਰੀ ਹੋ ਗਈ ਹੂੰ ਹੂੰ ਤੇ ਉੱਥੇ ਇਲੈਕਸ਼ਨ ਬੰਦ ਕਰ ਦਿੱਤਾ ਗਿਆ ਕਿਉਂ ਇਹ ਕਰਾਈ ਫਿਰ ਬਾਦਲ ਪਾਰਟੀ ਨੇ ਸੀ ਆਹ ਕਰਾਈ ਬਾਦਲ ਪਾਰਟੀ ਨੇ ਸੀ ਜੀ ਹਾਂਜੀ ਕਿ ਕਿਉਂਕਿ ਬਾਦਲ ਅਰੀ ਸਾਰੇ ਜਿਹੜੇ ਆਏ ਸਨ ਇੱਥੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਇਹ ਝਿੰਦਾ ਸਾਡੇ ਕਰਗੂ ਸਿਤੂ ਹਰੇਗਾ ਨਹੀਂ ਉਹਨਾਂ ਨੇ ਕਿ ਆ ਵੀ ਚਲੋ 6000 ਵੋਟਾਂ ਨੇ ਉੱਥੋਂ ਵੈਲਟ ਪੇਪਰ ਨਿਸ਼ਾਨ ਬਦਲ ਦਿਓ ਤੇ ਜੇ ਇੱਥੇ ਜਿੱਤ ਗਏ ਅਸੀਂ ਕਰਨਾਲ ਪਾਣੀਪੱਟੇ ਚੋਂ ਫਿਰ ਤੇ ਕੋਈ ਲੋੜ ਨਹੀਂ ਤੇ ਜੇ ਨਾ ਜਿੱਤੇ ਤੇ ਉੱਥੇ ਅਰੀ ਫਿਰ ਇੱਕ ਪਾਸੇ ਵੋਟਾਂ ਕੋ ਆ ਗਈ ਕਿਉਂਕਿ ਨਾਲ ਸ਼ਮਨਿਕ ਕਮੇਟੀਆਂ ਹਰੇ ਪੰਜਾਬ ਹਰਿਆਣਾ ਹਿਮਾਚਲ ਦੀਆਂ ਵੋਟਾਂ ਚੱਲ ਰਹੀਆਂ ਹਨ ਉਹ ਵੀ ਬਿਜੀ ਸਨ ਉਹਨਾਂ ਨੇ ਦੇਖੋ ਰਫੇਰੀ ਜਿਹੜੀ ਗੱਲ ਹੋਈ ਤੇ ਫਿਰ ਆਪਾਂ ਇਲੈਕਸ਼ਨ ਉੱਤੇ ਦੁਬਾਰਾ ਕਰਾ ਕੇ 6000 ਵੋਟਾਂ ਤੇ ਤੇ ਆਪਣੇ ਬੰਦੇ ਨੂੰ ਜਿਤਾ ਦੇਾਂਗੇ ਕਮੀ ਪੇਸ਼ੀ ਕਰਦੇ ਆਂ ਇੱਕ ਚਾਲ ਸੀ ਬੜੀ ਵੱਡੀ ਜੀ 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 ਹਾਂ ਜਦੋਂ ਫਿਰ ਉਹ ਜਿਸ ਦਿਨ ਇਲੈਕਸ਼ਨ ਹੋਇਆ ਤੇ ਜਦੋਂ ਰੋਟ ਸੁਣੀ ਪਰਦੇ ਇਹ ਵੈਲਟ ਪੇਪਰ ਖੁੱਲੇ ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਨਿਸ਼ਾਨ ਗਲਤ ਨੇ ਤੇ ਉਹਨਾਂ ਇਲੈਕਸ਼ਨ ਰੋਕ ਦਿੱਤਾ ਇਸ ਗੱਲ ਕੇ ਡਿਸਪਿਊਟ ਹੋ ਗਿਆ ਇਲੈਕਸ਼ਨ ਜੀ ਜਦੋਂ ਕਰਨਾਲ ਤੇ ਪਾਣੀ ਪਾ ਦਿੱਆਂ ਇਹ ਸ਼ਾਮ ਨੂੰ ਸੰਦੂਕੜੀਆਂ ਕੁੱਲੀਆਂ ਤੇ ਸਾਡੇ ਸੈਂਸਿਸ ਸਾਡੇ 3700 ਵੋਟਾਂ ਨਾਲ ਮੈਂ ਰਗੂਜੀਤ ਨੂੰ ਜੀਤ ਦੇ ਰਿਹਾ ਸੀ ਜੀ ਤੇ ਫਿਰ ਮੈਨੂੰ ਜਿਹੜੇ ਦੋ ਜਿਹੜੇ ਸਾਨੂੰ ਉਹਨਾਂ ਦਾ ਦੁਬਾਰਾ ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੇ ਢੇਰ ਡਿਕਲੇਅਰ ਕਰਤਾ ਵੀ ਇਹ ਡਿਸਪਿਊਟਡ ਯਹਾਂ ਇਥੇ ਡਿਸਪਿਊਟ ਹੋ ਗਿਆ ਤੇ ਇੱਕ ਹਫ਼ਤੇ ਦਾ ਟਾਈਮ ਦੇਣਾ ਦੁਬਾਰਾ ਫਿਰ ਇਹਨਾਂ ਦੋਹਾਂ ਜਿਹੜਿਆਂ 'ਚ ਇਲੈਕਸ਼ਨ ਹੋਵੇਗਾ ਹਾਂਜੀ ਉੱਥੇ ਫਿਰ ਉਦੋਂ ਜਸਟਿਸ ਹੁੰਦੇ ਸਨ ਰਿਟਾਇਰ ਜੱਜ ਸੀ ਮੈਨੂੰ ਯਾਦ ਨਹੀਂ 1996 ਵਿੱਚ ਜੀ ਬਾਅਦ ਵਿੱਚ ਆਂਦਾ ਅਵਿਸਟੇ ਰਾਰਸੀ ਬੜਾ ਨੇਕ ਠੀਕੀ ਅੱਛਾ ਹਾਂ ਸਰਵੰਮਨ ਪਾਵਰ ਸੀ ਨਜ਼ਰੀ ਇੰਨਾ ਹੀ ਜੱਜ ਨੂੰ ਲਾਇਆ ਵਾਸਤੇ ਜੀ ਤੇ ਉਹ ਫਿਰ ਬਾਅਦ ਵਿੱਚ ਇਹਨਾਂ ਇਲੈਕਸ਼ਨ ਕਮਿਸ਼ਨ ਦਾ ਰਿਟਾਇਰ ਹੋਣ ਤੋਂ ਬਾਅਦ ਉਹਨੇ ਜੱਜ ਲਾ ਦਿੱਤਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੀ ਤੇ ਉਸ ਟਾਈਮ ਫਿਰ ਜਦੋਂ ਮੈਂ ਉੱਥੇ ਇਲੈਕਸ਼ਨ ਲੜਨ ਵਾਸਤੇ ਗਏ ਸੀ ਹਫ਼ਤਾ ਕੰਪੇਨ ਕਰਦੇ ਰਹੇ ਫਿਰ ਤੇ ਸੰਗੀਰ ਬਾਦਲ ਵੱਡਾ ਬਾਦਲ ਸਾਰੇ ਜਦੋਂ ਪਾਣੀ ਭੱਤ ਗਏ ਤੇ ਉਹਨੂੰ ਦਿੱਲੀ ਕਮੇਟੀ ਦਾ ਵੀ ਤੇ ਬਾਦਲ ਕਿਆਂ ਦਾ ਕਬਜ਼ਾ ਸੀ ਉਹਨ ਮਰ ਗਿਆ ਆਪਣਾ ਪ੍ਰਧਾਨ ਤੇ ਉਹ ਪਟਨਾ ਸਾਹਿਬ ਦਾ ਵੀ ਪ੍ਰਧਾਨ ਬਣਿਆ ਮੇਰੇ ਨਾਂ ਭੁੱਲ ਗਿਆ ਉਹਨੂੰ ਛੋਟਾ ਜਿਹਾ ਬੰਦਾ ਸੀ ਹਾਂਜੀ ਹਾਂਜੀ ਉਹ ਬਹੁਤ ਪਿੱਛੇ ਜਿਹੇ ਹੱਥ ਚੜਾਈ ਕੀਤੀ ਹਾਂਜੀ ਹਾਂ ਚੜਾਈ ਕੀਤੀ ਉਹ ਜਿਹੜੇ ਕਮੇਟੀ ਸਾਰੀ ਆ ਗਈ ਸਾਰੀ ਸ਼ੋਹਨੀ ਕਮੇਟੀ ਆਈ ਕਿਉਂਕਿ ਵਿਲੇ ਹੋ ਗਏ ਸਨ ਇਹ ਸਾਰੇ ਰੋਹਤਕ ਤੋਂ ਸੋਨੀਪੁਰ ਤੇ ਮੇਰੇ ਵੱਲ ਆ ਗਈ ਸਾਰੀਆਂ ਕਿ ਰਨ ਰਲ ਕੇ ਜਦੋਂ ਸਾਰੀ ਵੱਡੀਆਂ ਟੀਰਾ ਤੁਹਾਨੂੰ ਹਰਾਨ ਆ ਗਈਆਂ ਆਹ ਹਰਾਨ ਆ ਗਈ ਉਹ 6000 ਵੋਟਾਂ ਤੇ ਦੂਆਂ ਜ਼ਿਲ੍ਹਿਆਂ ਚ ਆ ਗਈਆਂ ਸਾਰੀਆਂ ਜੀ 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 ਬਾਦਲ ਬਾਦਲ ਬੜਾ ਸਿਆਣਾ ਹੈ ਉਹਨੇ ਜਿਹੜਾ ਕਿਹਾ ਬਈ ਮੈਨੂੰ ਪਹਿਲਾਂ ਰਿਜਲਟ ਤੇ ਵਿਖਾਓ ਉਹਨੇ ਆਖਿਆ ਵੀ ਸਾਡੇ 3700 ਵੋਟਾਂ ਤੇ ਦੂਆਂ ਜ਼ਿਲ੍ਹਿਆਂ ਚੋਂ ਚੀਂਦਾ ਕੇ ਦੇ ਹਾਂ ਉਹਨੇ ਕਿਹਾ ਵੀ ਇੱਥੇ 6000 ਵੋਟੇ ਸਾਰੀ ਵੋਟ ਸ਼ੇਰਾਂ ਦੀ ਪੈਂਦੀ ਨਹੀਂ 5000 ਤੋਂ ਵੱਧ ਪੈ ਨਹੀਂ ਸਕਦੀ ਹਾਂ ਹਾਂ ਤੇ ਸਾਡੇ 37 ਤੋਂ ਤੇ ਉਹ ਅੱਗੇ ਵੀ ਤੇ ਕੋਈ ਨਾ ਕੋਈ ਤਾਂ ਵੋਟਾਂ ਉਹ ਹੀ ਲੈ ਜਾਗਾ ਵਿੱਚੋਂ ਹਾਂਜੀ ਤੇ ਇਸ ਕਰਕੇ ਜੇ ਇਹਨਾਂ ਦੂਹਾਂ ਜਿਹੇ ਦਾ ਇਲੈਕਸ਼ਨ ਹੁੰਦਾ ਤਾਂ ਚਿੰਡਾ ਤੋਂ ਉੱਥੋਂ ਨਹੀਂ ਹਰਦਾ ਕਿਸੇ ਸੂਰਤ ਤੇ ਚ ਨਹੀਂ ਹਰਦਾ ਜੀ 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 ਉਹਨੇ ਤੇ ਇੱਕ ਮਿੰਟ 'ਚ ਜੋੜ ਕਟਾ ਕਰ ਦਿੱਤੀ ਉਹਨਾਂ ਫਿਰ ਬਾਦਲ ਨੇ ਉੱਥੇ ਹੀ ਫੋਨ ਕੀਤਾ ਆਪਣੇ ਉਹ ਜੱਜ ਨੂੰ ਜਿਹੜਾ ਮੈਨੂੰ ਨਾ ਭੁੱਲਦਾ ਪਿਆ ਜਸਦੀ ਸਰਬੰਸ ਸੇ ਸਰਬੰਸ ਹਾਂ ਹਰਬੰਸ ਹਾਂਜੀ ਲਾਇਆ ਸੀ ਇਹਨਾਂ ਨੇ ਬਿਲਕੁਲ ਹਾਂ ਜੀ ਹਾਂ ਜੀ ਹਾਂ ਜੀ ਜਸਟਿਸ ਵੰਸੀ ਨੂੰ ਬੋਨ ਕੀਤਾ ਵੀ ਇਹ ਗੱਬ ਨਹੀਂ ਬੰਨਣਾ ਲਾ ਤੂੰ ਸਾਰੇ ਹਲਕੇ ਦਾ ਹੀ ਦੁਬਾਰਾ ਇਲੈਕਸ਼ਨ ਕਰ ਰਿਹਾ ਚਾਹਵੇਂ ਜਿਹੜੇ ਅਨਦ ਦੁਬਾਰਾ ਇਲੈਕਸ਼ਨ ਕਰਵਾ ਲੈ। ਓਹੋ ਅੱਛਾ ਐਡੀ ਵੱਡੀ ਐ ਐ ਇੰਨੀ ਹਨੇਰ ਕਰਦੀ ਕੀਤੀ ਬਾਦਲਾ ਨਹੀਂ ਇੰਨੀ ਇੰਨੀ ਹਨੇਰ ਕਰਦੀ ਮੇਰੇ ਨਾਲ ਤੇ ਉਹ ਸਟੈਂਡ ਮੈਂ ਅਲੀ ਇਲੈਕਸ਼ਨ ਕੈਂਪੇਨ ਤੇ ਹੀ ਸਾਂ ਦੂਜੇ ਦਿਨ ਵੋਟਾਂ ਪੈਣੀਆਂ ਸਨ ਤੇ ਮੈਨੂੰ ਡੀਸੀ ਦਾ ਉੱਤੇ ਫੋਨ ਆ ਗਿਆ ਚਿੰਦਾ ਸਾਡੀ ਗੱਲ ਸੁਣ ਮੈਂ ਦੱਸੋ ਜੀ ਅਗੇ 13 ਦੇ ਵੀ ਇਲੈਕਸ਼ਨ ਪੋਸਟਪੋਨ ਹੋ ਗਿਆ ਸਾਰੇ ਦਾ ਸਾਰਾ ਹਲਕੇ ਦਾ ਦੁਬਾਰਾ ਇਲੈਕਸ਼ਨ ਹੋਵੇਗਾ ਉਹ ਨਿਰਿਆਂ ਦੂਜਿਆਂ ਦਾ ਨਹੀਂ ਉਹ ਚਾਹਾਂ ਜਿਲਿਆਂ ਦਾ ਹੀ ਦੁਬਾਰਾ ਹੋਵੇਗਾ ਜਸਦੀਰ ਬਨ ਸਿੰਘ ਨੇ ਆਰਡਰ ਭੇਜ ਦਿੱਤੇ ਹੋ ਗਿਆ ਅਰੇ ਅਰੇ ਗਿਆ ਮੈਂ ਕਿਹਾ ਜੀ ਬੜਾ ਥੱਕਾ ਹੋ ਗਿਆ ਉਹਨੇ ਆ ਕੇ ਮੈਂ ਕਿਹਾ ਜੀ ਹੁਣ ਕੀ ਕਰਾਂ ਅਗੇ ਮਿਲ ਲਾ ਜਾ ਕੇ ਕਮਿਸ਼ਨਰ ਨੂੰ ਮੈਂ ਉੱਥੇ ਜਉ ਗੱਡੀ ਭਜਾਈ ਤੇ ਮੈਂ ਜਸਦੀਰ ਜਸਦੀਰ ਬਨ ਸਿੰਘ ਕੋਲ ਗਿਆ ਨਾ ਸਰਦਾਰ ਸਾਹਾ ਕੀ ਕੰਮ ਕਰਦਾ ਜੀ ਹਾਂ ਇਹ ਕਿਵੇਂ ਹੋ ਸਕਦਾ ਹੈ ਮੈਂ ਕਿਹਾ ਜਿਹੜਾ ਡਿਸਪਿਊਟਡ ਹਲਕਾ ਹੁੰਦਾ ਉੱਥੇ ਹੁੰਦੇ ਨੇ ਅਜੇ ਤੱਕ ਦੁਨੀਆ ਪਰਚ ਹੋਇਆ ਨਹੀਂ ਵੀ ਸਾਰੇ ਹਲਕੇ ਦੀ ਦੁਬਾਰਾ ਇਲੈਕਸ਼ਨ ਹੋ ਜਾਏ ਜਿਹੜੇ ਗੁੱਤੇ ਹੁੰਦੀ ਉਹ ਦੁਬਾਰਾ ਹੁੰਦਾ ਮੈਨੂੰ ਆਦਾ ਜੇ ਮੇਰੀ ਗੱਲ ਸੁਣ ਮੇਰੇ ਅੱਗੇ ਕੋਈ ਤੂੰ ਤਪੜ ਕਰਨ ਦੀ ਲੋੜ ਨਹੀਂ ਜਸਟਿਸ ਵਨ ਸਿੰਘ ਵੇਖੋ ਕਿਹੜੀ ਭਾਸ਼ਾ ਨਾਲ ਬੋਲਦਾ ਵੀ ਦੋ ਦਿਨ ਹੈ ਸੀ ਹੈਲੋ ਅੱਛਾ ਜੀ ਅੰਡਰ ਮੈਂ ਗਵਰਨਮੈਂਟ ਪਾਵਰ ਹ ਮੇਰੀ ਮਰਜ਼ੀ ਏ ਤੇਰੇ ਵਾਸਤੇ ਉਹ ਹਾਈ ਕੋਰਟ ਖੜਾ ਉੱਥੇ ਲਗਾ ਦੇ ਇਲੈਕਸ਼ਨ ਹੋਵੇਗਾ ਤੇ ਸਾਰੀ ਕੰਸਟੀਟਿਊਟਡਰ ਦੁਬਾਰਾ ਹੋਵੇਗਾ ਮੈਂ ਕਰ ਸਕਦਾ ਮੈਂ ਮੂ ਲਟਕਾ ਕੇ ਆ ਗਿਆ ਫਿਰ ਉਹ ਕਰ ਨਹੀਂ ਸਕਦੇ ਆਪਾਂ ਕਰ ਹੀ ਨਹੀਂ ਸਕਦੇ ਉਹਨੇ ਆਖਿਆ ਮੈਂ ਵਨ ਮਨ ਪਾਵਰ ਜੋ ਕਰਨਾ ਤੇਰੇ ਵਾਸਤੇ ਹਾਈ ਕੋਰਟ ਖੜਾ ਹੈ ਮੈਂ ਫਿਰ ਮਾਨ ਨੂੰ ਫੋਨ ਕੀਤਾ ਮਾਨ ਦਾ ਕੋਈ ਨਹੀਂ ਪਿਆ ਨਾ ਕਮਾਇ ਚੋ ਮੈਂ ਕਿਹਾ ਹੁਣ ਕੀ ਕਰੀਏ ਫਿਰ ਉਹ ਫਿਰ ਇਲੈਕਸ਼ਨ ਤੇ ਇਹਨਾਂ ਫਿਰ ਦੁਬਾਰਾ ਡਿਕਲੇਅਰ ਕਰਨਾ ਸੀ ਇਹ ਦੁਬਾਰਾ ਸਾਰੀ ਕਨਸਟੀਚਿਊਸ਼ਨ ਦਾ ਨਾ ਫਿਰ 15 ਦਿਨ ਬਾਅਦ ਫਿਰ ਕਨਸਟੀਚਿਊਸ਼ਨ ਦਾ ਨਾ ਇਲੈਕਸ਼ਨ ਡਿਕਲੇਅਰ ਕਰਤਾ ਤੇ ਸਾਰੀ ਚੌਹਾਂ ਜਿਲ੍ਹਾ ਦੁਬਾਰਾ ਹੋਵੇਗਾ ਫਿਰ ਮੈਂ ਚਰਨਾਲ ਵਿੱਚ ਸੰਗਠਨ ਕੀਤੀ ਇਹ ਸੰਗਠਨ ਨੇ ਫੈਲਾ ਲਿਆ ਵੀ ਹੁਣ ਇਸ ਤਰ੍ਹਾਂ ਭੇਜੜਾਈ ਝਗੜੇ ਹੋਣਗੇ ਪਿੰਡਾਂ 'ਚ ਦੁਬਾਰਾ ਇਹ ਅਕਸ ਤੇ ਚਿੰਦਾ ਸਾਨੂੰ ਇਲੈਕਸ਼ਨ ਲੜਨਾ ਹੀ ਨਹੀਂ ਚਾਹੀਦਾ ਇਹ ਨਹੀਂ ਜਿੱਤਣ ਦੇਣਗੇ ਇਹ 150 ਗੱਡੀ ਲੈ ਕੇ ਕਰਨਾਲ ਆਣ ਕੇ ਬੈ ਗਿਆ ਸਾਰੇ ਰਗੂ ਜਿੱਤੇ ਕਰ ਪੰਜਾਬ ਦੇ ਸਾਰੇ ਬੀਬੀ ਜੀ ਕੋਰੋ ਚੌੜਾ ਸਾਹਿਬ ਵੀ ਜਿਹੋ ਹੁੰਦੇ ਸਨ ਬਾਦਲ ਸਾਹਿਬ ਸਭ ਜੀ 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 ਅਸਾਂ ਫਿਰ ਆਖਿਆ ਵੀ ਇਹ ਹਾਲਾਤ ਦੇਖ ਕੇ ਨਾ ਜਿੱਤਨ ਤੇ ਦੇਣਾ ਨਹੀਂ ਤੇ ਇਹ ਇਲੈਕਸ਼ਨ ਵੇਡਰਾ ਮਤਲਬ ਇਹ ਆਊਟ ਕਰ ਦਿਓ ਵੀ ਇਹ ਇਲੈਕਸ਼ਨ ਲੜਾਂਗੇ ਨਹੀਂ ਜੀ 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 ਅਸਾਂ ਉੱਥੇ ਇਲੈਕਸ਼ਨ ਕਿਹਾ ਵੀ ਅਸੀਂ ਇਹ ਇਲੈਕਸ਼ਨ ਦਾ ਬਾਈਕਾਟ ਕਰਨੇ ਆ ਇਲੈਕਸ਼ਨ ਨਹੀਂ ਲੜਾਂਗੇ ਜੀ ਬਾਦਲ ਐਡੀ ਭੈੜੀ ਛਾਇ ਹੁੰਦਾ ਸੀ ਉਹ ਸ਼ਾਮ ਤੱਕ ਵੀ ਆਂਦਰਾ ਚਿੰਦਾ ਬਹੁਤ ਖਤਰਨਾਕ ਬੰਦਾ ਜਿਹੜਾ ਮੇਰੇ ਬੰਦੇ ਨੂੰ ਇੰਨੀਆਂ ਵੋਟਰਾਂ ਨਾਲ ਇੱਕ ਮੁੰਡਾ ਜਿਹਾ ਹਰਾਏਗਾ ਮੇਰੇ ਮੁਕਾਬਲੇ ਤੇ ਉਹ ਅਖੀਰਲੇ ਦਿਨ ਵੀ ਇਹ ਕਰਦਾ ਕਰਾ ਰੋਟਾ ਰੀਲ ਕਰਦੇ ਕਰਾ ਫਿਰ ਉਹ ਜਿੱਜੇਗਾ ਤੁਸੀਂ ਟਿੱਲਿਆ ਨਹੀਂ ਪਹਿਣਾ ਉਹਨਾਂ ਜੀ ਆਪਣੀ ਪੂਰੀ ਕੰਪਨੀ ਜਾਰੀ ਰੱਖੀ ਤੇ ਉਹਨਾਂ ਆਖਿਆ ਵਾ ਬੂਥਾਂ ਦੇ ਵੀ ਜਾਣਾ ਹੈ ਜੋ ਤੂੰ ਕਿ ਮੈਂ ਡਿਕਲੇਅਰ ਕੀਤਾ ਸੀ ਉਹਨੇ ਆਖਿਆ ਟਾਈਮ ਦੇ ਟਾਈਮ ਇਹ ਕਰ ਸਕਦਾ ਕੋ ਬੋਟਾ ਪਾਣੀ ਸ਼ੁਰੂ ਕਰੋ ਤੇ ਲੋਕੀ ਉਹਨੂੰ ਸਹਿਮਤੀ ਦੇ ਇੰਨਾ ਡਰ ਪਾਤਾ ਸੀ ਬਾਦਲ ਨੂੰ ਹਾਂ ਬਿਲਕੁਲ ਜੀ ਬਿਲਕੁਲ ਉਹਨੇ ਆਖਿਆ ਨੂੰ 37 ਦੇ ਵੋਟ ਮਿਲ ਜਾਣਗੇ ਹਾਂ ਹਾਂ ਜੀ ਨਹੀਂ ਵੈਸੇ ਇਹ ਗੱਲ ਮੰਨਣ ਵਾਲੀ ਹੈ ਵੀ ਜੋਸ਼ ਸ਼ੰਗਰ ਤੁਸੀਂ ਕੀਤਾ ਹਰਿਆਣਾ ਦੇ ਸਿੱਖਾਂ ਵਾਸਤੇ ਖਾਸ ਕਰਕੇ ਪ੍ਰੋਧਕ ਕਮੇਟੀ ਵਾਸਤੇ ਤੁਹਾਡਾ ਸੰਘਰਸ਼ ਇੱਕ ਮੀਲ ਪੱਥਰ ਆ ਤੁਹਾਡਾ ਸੰਘਰਸ਼ हरियाणा ਦੇ ਸਿੱਖ ਜਾਦ ਰੱਖਣਗੇ ਜੋ ਤੁਸੀਂ ਹੁਣ ਤੱਕ ਕੀਤਾ ਹਰਿਆਣਾ ਦੇ ਪਰਉੰਧ ਕਮੇਟੀ ਵਾਸਤੇ ਜਿਹੜਾ ਬਾਦਲਾ ਨੇ ਇੱਕ ਗੱਲ ਜ਼ਰੂਰੀ ਆਪਾਂ ਲੰਮੀ ਵਿਚਾਰਤਾਲਾ ਜਲਦੀ ਤੁਹਾਡੇ ਨਾਲ ਕਰਾਂਗੇ ਆ ਕੇ ਜਿਹੜਾ ਮੀਰੀਪੀ ਟ੍ਰਸਟ ਜਿਹੜਾ ਹੈਗਾ ਵਾ ਇਹਦੇ ਚ ਜਿਹੜਾ ਬਾਦਲਾ ਨੇ ਧੱਕਾ ਕੀਤਾ ਬਾਦਲਾ ਨੇ ਨਿੱਜੀ ਟ੍ਰਸਟ ਬਣਾ ਕੇ ਆਪ ਹੀ ਉਹਦੇ ਵਿਲ ਪਾਵਰ ਲੈ ਲਈ ਜਦੋਂ ਮੱਕੜ ਪ੍ਰਧਾਨ ਸੀਗਾ ਹੁਣ ਤਾਂ ਇਹਨਾਂ ਦੇ ਨਾਂ ਤੇ ਚੱਲਿਆ ਆ ਰਿਹਾ ਜਿਹੜਾ ਅਰਪਰ ਦੇ ਪੈਸੇ ਦਾ ਨੁਕਸਾਨ ਕੀਤਾ ਬਾਦਲਾ ਨਹੀਂ ਔਰ ਜ਼ਮੀਨਾਂ ਆਪਣੇ ਇਹ ਨਿੱਜੀ ਲੋਕਾਂ ਨੂੰ ਦਿੱਤੀਆਂ ਜਿਹੜੇ ਇਹਨਾਂ ਦੇ ਸਪਾਸਲਾਰਸ ਹਨ ਹੈਨਾ ਜਿਹੜੇ ਚੱਪਲ ਚੱਪਲ ਝਾੜਨ ਵਾਲੇ ਬੰਦੇ ਆ ਹਾਂਜੀ ਹਾਂਜੀ ਤੇ ਇਹ ਦੇ ਇਹਦੇ ਬਾਰੇ ਹੁਣ ਜਿਹੜੀ ਤੁਹਾਡੀ ਕਮੇਟੀ ਆਊਗੀ ਕੀ ਫੈਸਲਾ ਲਹੋਗੀ ਅ ਨਹੀਂ ਵੇਖੋ ਸੁਪਰੀਮ ਕੋਰਟ ਦੇ ਫੈਸਲੇ ਹੋਂ ਤੋਂ ਬਾਅਦ ਸੁਪਰੀਮ ਕੋਰਟ ਨੇ ਤੇ ਵੇਖਿਆ ਚਲ ਚਲ ਸੰਪਤੀ ਜਿੰਨੇ ਬੋਰਡ ਨੇ ਸਾਰੇ ਟੁੱਟ ਜਾਣਗੇ ਤੇ ਰਣ ਕਮੇਟੀ ਦੇ ਪ੍ਰਬੰਧ ਹਲੇ ਆ ਜਾਣਗੇ ਜੀ ਪਰ ਸ਼ੂਨੀ ਕਮੇਟੀ ਨੇ ਚਾਲ ਚਲੀ ਤੇ ਨਹੀਂ ਅਸੀਂ ਜਿਹੜਾ ਮੀਰੀ ਪੀਰੀ ਕਾਲਜ ਇੱਕ ਟਰਸਟ ਬਣਿਆ ਉਹ ਟਰਸਟ ਅਸੀਂ ਨਹੀਂ ਜਾਣਦੇ ਨਾ ਜਿਹੜੀ ਇਲੈਕਟਿਡ ਬੋਡੀ ਆਵੇਗੀ ਉਹ ਇਹਦਾ ਸੰਭਾਲੇਗੀ ਅਸੀਂ ਇਹ ਸਿਲੈਕਟਿਡ ਬੋਡੀ ਨਹੀਂ ਜਾਣਦੇ ਨਾ ਇਲੈਕਟਿਡ ਬੋਡੀ ਨੇ ਧਿਆਨ ਅੱਛਾ ਹੁਣ ਉਹ ਸੰਗਤ ਦੀ ਲੈਗਿਟਿਡ ਬਾਡੀ ਬਣੀ ਜੀ ਹੁਣ ਉਹਨੂੰ ਰੋਕ ਨਹੀਂ ਪਾ ਸਕਦੇ ਸੁਪਰੀਮ ਕੋਰਟ ਦੇ ਆਰਡਰ ਆਂਦੇ ਨੇ ਵਾਹ ਵਾਹ ਇੱਥੋਂ ਤੱਕ ਜਿਹੜਾ ਬਾਦਲ ਅਮੀਰੀਪੁਰ ٹرسٹ ਨੂੰ ਬਚਾਣ ਲਈ ਆ ਹੱਥ ਕੰਡੇ ਵਰਤਦੇ ਪਏ ਆ ਕਿਉਂਕਿ ਉਹ ٹرسٹ ਇਹਨਾਂ ਦੇ ਮਾਲਕ ਮੈਂ ਨੀਤੀ ਮਲਕੀਅਤ ਬਣ ਕੇ ਰਹਿ ਗਿਆ ਜੀ ਢਿੰਡਾ ਸਾਹਿਬ ਹਾਂ ਜੀ ਉਹ ਇਹਨਾਂ ਦੀ 25 ਕਿੱਲੇ ਜ਼ਮੀਨ ਸੀ ਉਹ ਗੁਰਦੁਆਰਾ ਸ਼ਾਹਬਦ ਦੇ ਨਾਲ ਉਹ ਇਹਨੇ ਆਪਣੇ ਨਾਂ ਕਰਵਾ ਕੇ ਸ਼ਮਨਿਕ ਮੇਰੀ ਤੇ ਨਾਂ ਕਰਵਾ ਕੇ ਆਪਣੇ ਨਾਂ ਕਰਵਾ ਕੇ ਜੀ ਸੈਸ਼ਨ ਮਨਾਤਾ ਤੇ ਆਪ ਉਹ ਤੇ ਮੈਂਬਰ ਤੇ ਚੇਅਰਮੈਨ ਬਣ ਗਏ ਸਾਡਾ 30 ਕਰੋੜ ਰੁਪਈਆ ਦਾ ਅਰਬਾਂ ਦਾ ਨੁਕਸਾਨ ਹੀ ਨਹੀਂ ਹੋਇਆ ਇਹਦੇ ਨਾਲ ਸਾਡੇ ਸਿੱਖ ਬੱਚਿਆਂ ਦਾ ਬੜਾ ਜਿੱਥੇ ਸੋ ਬਹੁਤ ਬਹੁਤ ਐਜੂਕੇਸ਼ਨ ਪੱਖ ਦਾ ਉਹ ਇਨਸਾਨ ਹੈ ਬਿਲਕੁਲ ਜੀ ਸੋ 100 ਡਾਕਟਰ ਹਰ ਸਾਲ ਬਣ ਕੇ ਨਿਕਲਨੇ ਸੰ ਉੱਥੋਂ ਜੀ ਤੇ ਜਿਹੜੇ ਕੀ ਹਾਲੀ ਮੈਡੀਕਲ ਕਾਲਜ ਉਹਨਾਂ ਡੈਂਟਲ ਕਾਲਜ ਬਣਾ ਕੇ ਰੱਖਿਆ ਉਹਦੀ ਐਨਐਸਯੂ ਮੈਡੀਕਲ ਕਾਲਜ ਵੀ ਲਈ ਨਹੀਂ ਅਜੇ ਤੱਕ ਮੈਡੀਕਲ ਕਾਲਜ ਚੱਲੇ ਹੀ ਨਹੀਂ ਉੱਥੇ ਓਹੋ ਉਹ ਤੇ ਉਹ ਹਸਪਤਾਲ ਬਣ ਕੇ ਰਹਿ ਗਿਆ ਉਹ ਵੀ ਡੈਂਟਲ ਹਸਪਤਾਲ ਉਹ ਵੀ ਸਿੱਖ ਕੌਮ ਨੂੰ ਵੇਖ ਲਓ 2000 ਤੇ ਸ਼ੁਰੂ ਹੋਇਆ ਸੀ ਇਹ 2000 ਤੋਂ ਲੈ ਕੇ 25 ਸਾਲਾਂ ਵਿੱਚ 2500 ਡਾਕਟਰ ਸਾਡੇ ਬਣ ਕੇ ਨਿਕਲਨੇ ਸਨ ਹਰਿਆਣਾ ਦੇ ਜਾਂ ਪੰਜਾਬ ਦੇ ਜਾਂ ਜਿੱਥੋਂ ਮਰਜ਼ੀ ਨਿਕਲਦੇ ਬਹੁਤ ਵੱਡਾ ਕੌਮ ਨੂੰ ਦੇਸ਼ ਨੂੰ ਫਾਇਦਾ ਹੋਣਾ ਸੀ ਜੀ ਬਹੁਤ ਵੱਡਾ ਤੇ ਕੌਮ ਦਾ ਕਿੰਨਾ ਨਕਾਨ ਕੀਤਾ ਹੈ ਇਹਨਾਂ ਜਿੱਥੇ ਪਈਆਂ ਦਾ ਮਾਇਆ ਦਾ ਆਇਆ ਹੁਣ ਜਿਹੜੇ 6 6 ਲੱਖ 6 ਜਗ੍ਹਾ ਤੇ ਜਿੱਤੇ ਆ ਬਾਦਲ ਭਾਵੇਂ ਕਿ ਬਹੁਤ ਮੁਸ਼ਕਲ ਜਿੱਤਿਆ ਵਾ ਤੇ ਇਹ ਜਿਹੜੇ ਹੈਗੇ ਆ ਇਲਾਕੇ ਤੇ ਮੈਂ ਵੀ 6 ਇਲਾਕਿਆਂ ਚ ਬਾਦਲ ਹੁਣ ਵੀ ਜਿੱਤ ਗਿਆ ਵਾ ਆ 6 ਲੱਖਿਆਂ ਨੂੰ ਜਿੱਤੇ ਜੀ ਜੀ ਤੇ ਚੱਲਾ ਸਭ ਹੁਣ ਤੁਹਾਨੂੰ ਕਿਵੇਂ ਲੱਗਦਾ ਵੀ ਹੁਣ ਪ੍ਰਧਾਨ ਆਪਣਾ ਹਰਿਆਣਾ ਕਮੇਟੀ ਦਾ ਤੁਸੀਂ ਬਣੋਗੇ ਜਾਂ ਕੋਈ ਹੋਰ ਜਾਂ ਕਿਸੇ ਨਾਲ ਅਲਾਈਅੰਸ ਹੋਊਗਾ ਤੁਹਾਡਾ ਦੇਖੋ ਜੀ ਇਸ ਟਾਈਮ ਵੀ ਉਹ ਜਿਦਾਈ ਆਂਕੜਾ ਜਿਹੜਾ ਮੇਰੀ ਫੁੱਲ ਮੈਜੋਰਿਟੀ ਤੇ ਸਿੰਗਰ ਨੇ ਦਿੱਤੀ ਨਹੀਂ ਜੀ ਜੀ ਤੇ ਨਾ ਦੇਣ ਕਰਕੇ ਫਿਰ ਹੁਣ ਕਿਤੇ ਨਾ ਕਿਤੇ 22 ਮੈਂਬਰ ਜਿਹੜੇ ਨੇ ਉਹ ਆਜ਼ਾਦ ਬਣ ਗਏ ਨੇ। ਅੱਛਾ ਜੀ। ਅਕਾਲੀ ਦਲ ਬਾਦਲ ਉਹਨਾਂ ਆਜ਼ਾਦਾਂ ਤੇ ਜ਼ੋਰ ਲਾਈ ਜਾਂਦਾ ਹੈ। ਉਦੋਂ ਸਰਕਾਰ ਜਿਹੜੀ ਹੈ ਉਹ ਨਾ ਆਜ਼ਾਦਾਂ ਤੇ ਜ਼ੋਰ ਲਾਈ ਜਾਂਦੀ ਏ ਕਿਉਂਕਿ ਸਥਿਤੀ ਇਸ ਟਾਈਮ ਟੋਟਲ ਇਹ ਵਿਚਾਲੀਆਂ ਮੈਂਬਰਾਂ ਦੀ ਜਿਹਦੇ ਚੋਂ ਮੇਰੇ ਨੰਬਰ ਯਾਰਾਂ ਲਾ ਲਓ ਤੁਸੀਂ ਯਾਰਾਂ ਮੇਰੇ ਬਣ ਗਏ। ਜੀ ਜੀ। ਇਹ ਇਹਦੇ ਆਪਣਾ ਤਿੰਨ ਨਰਜੀ ਸਾਹਿਬ ਦੇ ਬਣ ਗਏ 6 ਬਾਦਲਗਿਆ ਦੇ ਬਣ ਗਏ ਤੇ 4 ਦਾਦੂ ਦੇ ਬਣ ਗਏ ਹਾਂ ਦਾਦੂ ਵਾਲੇ 4 ਬਣ ਗਏ 4 ਤੇ 6 10 ਤੇ 3 13 ਤੇ 11 24 ਬਣ ਗਏ ਜੇ ਤੁਸੀਂ ਇਕੱਠੇ ਹੋ ਜਾਂਦੇ ਹੋ ਤੁਸੀਂ ਆਪਣੀ ਪਾਰਟੀ ਵੱਖਰੀ ਬਣਾ ਜਾਂਦੇ ਹੋ ਤੇ ਇਹ ਸਾਰੇ ਵੀ ਦਾਦੂ ਵਾਲੇ ਸਾਡੇ ਨਾਲ ਥੋੜਾ ਚੱਲਣਗੇ ਬਾਦਲ ਕੇ ਸਾਡੇ ਨਾਲ ਥੋੜਾ ਹੋਣਗੇ ਨਹੀਂ ਬਾਦਲਕ ਨਹੀਂ ਆਣਗੇ ਬਿਲਕੁਲ ਜੀ ਜਿਹੜੇ ਆਜ਼ਾਦ ਜਿਹੜੇ ਆਜ਼ਾਦ ਆ ਉਹ ਦੀ ਮੈਂ ਉਹੀ ਗੱਲ ਕਰ ਰਿਹਾ ਉਹ 6 ਤੇ 4 10 ਕੱਢ ਦਿਓ ਬਦਲ ਕੇ ਵੀ 6 ਕੱਢ ਦਿਓ ਦਾਦੂ ਦੇ ਵਿਚਾਰ ਕੱਢ ਦਿਓ 10 ਤੇ ਆਪਾਂ ਮਿਲ ਹੀ ਨਹੀਂ ਸਕਦੇ ਉਹਨਾਂ ਨਾਲ ਹਾਂ 14 ਹੀ ਰਹਿ ਗਏ ਤੁਹਾਡੇ ਕੋ ਆਹ ਬਾਕੀ ਸਾਡੇ ਕੋਲ 14 ਮੈਂਬਰ ਨਹੀਂ 30 ਰਹਿ ਗਏ ਨਾ ਬਾਕੀ 10 ਨਿਕਲ ਗਏ ਨਹੀਂ 14 ਤੁਹਾਡੇ ਰਹਿ ਗਏ ਬਾਕੀ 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 ਰਹਿ ਗਏ ਦੂਜੇ ਆਜ਼ਾਦ ਹਾਂ ਬਾਕੀ ਬਾਕੀ ਕੋਈ ਆਜ਼ਾਦ ਰਹਿ ਗਏ 16 ਨੇ ਤੇ ਆਜ਼ਾਦਾਂ ਦੀ ਕੀ ਸੋਚ ਹੈ ਜੀ ਆਜ਼ਾਦ ਵਾਲੇ ਆ ਆਜ਼ਾਦ ਵੇਖੋ ਇਸ ਜੀ ਸੋਚ ਤੇ ਪਹਿਲੋਂ ਹੀ ਸੰਘਰਸ਼ ਤੇ ਚੇ ਸੀ ਵੀ ਜਿੰਨਾ ਸੰਘਰਸ਼ ਕੀਤਾ ਉਹਨਾਂ ਨੂੰ ਆਪਾਂ ਵੋਟਾਂ ਪਾਣੀ ਵੇਖੋ ਤੁਹਾਡਾ ਸੰਘਰਸ਼ ਬੇਮਿਸਾਲ ਹੈ ਜੇ ਕੋਈ ਸ਼ੱਕ ਨਹੀਂ ਕਿਉਂਕਿ ਤੁਸੀਂ ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ 1996 ਤੋਂ ਬਾਅਦ ਕਰ ਤੱਕ ਇਹ ਬਹੁਤ ਕੀਤੇ ਔਰ ਤੁਹਾਡੇ ਤੇ ਜਿਹੜਾ ਹੈਗਾ ਤਸ਼ੱਦਦ ਬਹੁਤ ਹੋਇਆ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਜੀ ਜੀ ਮੈਨੂੰ ਨਾ ਕਾਬਲ ਤੱਕ ਤੱਕ ਸਦਵਾਇਆ ਬਿਨਾ ਮਤਲਬ ਟੁੱਟੇ ਮੈਂ ਬਿਲਕੁਲ ਮੈਂ ਜਾਣਦਾ ਸਤ ਜੀ ਜੀ ਇਹ ਜਦੋਂ ਗੁਰਚੰਦ ਸਿੰਘ ਨੇ ਮੈਨੂੰ ਸੇਵਾ ਲਈ ਭਗਤੀ ਆਪਾਂ ਪੰਨਾ ਤੱਕਾਂ ਦੀ ਸੇਵਾ ਮਤਲਬ ਇਹਨਾਂ ਆਪਣੇ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ ਜੀ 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 ਹਾਂ ਤੇ ਪਰ ਚਲੋ ਹੁਣ ਸੰਗਤ ਦੇ ਵਿੱਚ ਜਿਵੇਂ ਸੀ ਵੀ ਅਸਾਂ ਜਿੰਨਾ ਸ਼ਿਰਸ਼ ਕੀਤਾ ਉਹਨਾਂ ਨੂੰ ਵੋਟਾਂ ਪਾਣੀਆਂ ਨੇ ਪਰ ਜੇ ਤੁਹਾਡੇ ਸਾਹਮਣੇ ਬੇਲੋਟ ਜੱਟ ਉਹ ਤੇ ਨਹੀਂ ਨਾ ਸੰਗਤ ਦੇ ਸਕੀ ਜਿਹੜਾ ਦੇਣਾ ਚਾਹੀਦਾ ਸੀ ਹਾਂ ਦੇਣਾ ਚਾਹੀਦਾ ਚਲੋ ਫੇਰ ਹੀ ਬਹੁਤ 12 12 12 ਤੁਸੀਂ ਉਹ ਕੱਲੇ 12 ਜਿੱਤੇ ਹੋ ਬਾਕੀ ਤਾਂ ਘੱਟ ਸਾਰੇ ਤੁਹਾਡੇ ਜਿੱਤ ਕੇ ਆ ਬਾਕੀ ਤੁਹਾਨੂੰ ਦੱਸਿਆ ਤਿੰਨ ਨਲਦੀ ਦੇ ਨੇ 6 ਬਾਦਲ ਗਿਆ ਹੁੰਦੇ ਨੇ 4 ਦਾਦੂ ਦੇ ਨੇ ਇਹਨਾਂ ਦੇ ਬਹੁਤ ਥੱਲੇ ਨੇ ਬਹੁਤ ਜ਼ਿਆਦਾ ਥੱਲੇ ਨੇ 3 ਗੁਣਾ ਥੱਲੇ ਨੇ ਹਾਂਜੀ ਜਿਹੜੇ ਆਜ਼ਾਦ ਨੇ ਜੀ ਆਜ਼ਾਦ ਹੀ ਤੁਹਾਡੇ ਸੰਘਰਸ਼ ਨੂੰ ਵੇਖ ਕੇ ਤੁਹਾਡੇ ਨਾਲ ਆ ਜਾਂਦੇ ਤੇ ਹਰਿਆਣਾ ਦਾ ਬਹੁਤ ਕੁਝ ਹਰਿਆਣਾ ਕਮੇਟੀ ਦਾ ਬਹੁਤ ਕੁਝ ਬਣ ਸਕਦਾ ਵਾ ਹਾਂ ਹੁਣ ਜਿਹੜਾ ਤੁਸੀਂ ਪਿੱਛੇ ਜੀ ਅਸਤੀਫਾ ਦਿੱਤਾ ਤੇ ਵਾ ਅ ਬਸ ਸਿਰਸੇ ਕਰਕੇ ਦਿੱਤਾ ਵੀ ਜਿਹੜੀ ਸੰਗਤ ਮੈਂ ਸਾਰੇ ਹਰਿਆਣੇ ਜਦੋਂ ਘੁੰਮਦਾ ਸਾਂ ਤੇ ਕਈ ਜਿੱਥੇ ਆਹ ਸਿੰਘਰਸ ਨੂੰ ਵੋਟਾਂ ਪਾਣੀਆਂ ਨੇ ਤੇ ਜਦੋਂ ਰਿਜ਼ਲਟ ਆਇਆ ਮੈਂ ਵੇਖਿਆ ਵੀ ਮੇਰੇ 12 ਬੰਦੇ ਸੰਗਤ ਨੇ ਹਰਾ ਕੇ ਰੱਖ ਦਿੱਤੇ ਨੇ 11 ਜਿਤਾਏ ਤੇ 12 ਹਰਾ ਦਿੱਤੇ ਤੇ ਮੇਰੇ ਮਨ ਤੇ ਏਡਾ ਵੱਡਾ ਬੋਝ ਪੈ ਗਿਆ ਜੀ ਜੀ ਵੀ ਚਾਹ ਉਹ ਇਹ ਤੇ ਬਹੁਤ ਵੱਡਾ ਸੰਗਤ ਨੇ ਮੰਡਿਟ ਠੀਕ ਨਹੀਂ ਦਿੱਤਾ ਮਾਨਸਿਕ ਭਾਰ ਇਨਾ ਚੜ ਗਿਆ ਮੇਰੇ ਤੇ ਮੈਂ ਕਿਹਾ ਜੀ ਜੇ ਸੰਗਤ ਹੀ ਨਹੀਂ ਚਾਹਦੀ ਏ ਵੀ ਜੇ ਨਹੀਂ ਤੇ ਫੁੱਲ ਮжоਰਿਟੀ ਦੇ ਦੇਣੀ ਮੈਨੂੰ ਜੀ ਜੀ ਨਾ ਤੇ ਕੜ ਕੇ ਬੰਦੇ ਤੇ ਮੇਰੇ ਯਾਰਾਂ ਬਣੇ ਹਮ ਹਮ ਬਾ 12 ਬਣੇ ਮੇਰੇ ਹਰਾਦੀ ਤੇ ਸੰਗਤ ਨੇ ਤੇ ਫਿਰ ਆਪਾਂ ਲੈਣਾ ਵੀ ਕੀ ਏ ਜੇ ਸ਼ਹਿਰ ਕੀਤਾ ਹੈ ਹਰਿਆਣਾ ਦੇ ਸੀ ਕਾਨੂੰ ਹਰਿਆਣਾ ਦਾ ਅਕਲਵਾਰੀ ਚਾ ਉਹ ਜਿਹੜਾ ਗੋਲ ਕਰਨਾ ਸੀ ਕਰ ਲਿਆ ਬਾਦਲ ਕਲ ਕਮੇਟੀ ਰਹਿਣ ਦੀ ਬਣਵਾ ਦਿੱਤੀ ਏ ਤੇ ਆਪਾਂ ਉਹਨੂੰ ਇਹਦੇ ਲੈ ਕੇ ਕਰਨਾ ਜੋ ਸੰਗਤ ਹੀ ਨਹੀਂ ਚਾਹਦੀ ਕੋਈ ਪ੍ਰਬੰਧ ਇਹ ਕਰਨ ਜਿੰਨਾ ਸ਼ਹਿਰ ਕੀਤਾ ਹੈ ਇਸ ਕਾ ਇਹ ਸੋਚ ਨੂੰ ਲੈ ਕੇ ਮੈਂ ਆਪਣਾ ਅਸਤੀਫਾ ਦੇ ਦਿੱਤਾ ਹਾਂ ਉਹਨਾਂ ਅਸਤੀਫਾ ਵਾਪਸ ਲੈ ਲਿਆ ਤੁਸੀਂ ਆ ਫਿਰ ਸੰਗਤ ਨੂੰ ਪਤਾ ਲੱਗਾ ਤੇ ਜਿੰਨੇ ਸਾਡੇ ਮੈਂਬਰ ਜਿੱਤੇ ਸਨ ਉਹ ਮੇਰੇ ਕੋਲ ਆਣ ਕੇ ਬਹਿ ਗਏ ਵੀ ਸਾਡਾ ਹੁਕਮ ਤੇਨੂੰ ਮੰਨਣਾ ਪੈਗਾ ਤੇ ਉਹ ਡੀਸੀ ਆਫਿਸ ਮੈਸਤੀ ਫਰਮ ਦੇਣ ਗਿਆ ਤੇ ਮਗਰ ਅਚਾਰੀ ਫਿੰਗਰ ਤੇ ਹਿਆਣੇ ਦੀ ਪਹੁੰਚ ਗਈ ਮੇਰੇ ਯਾਰ ਨਵਾਂ ਮੈਂਬਰ ਵੀ ਸਾਰੇ ਪਹੁੰਚ ਗਏ ਤੇ ਉਹਨਾਂ ਨੇ ਮੈਨੂੰ ਹੁਕਮ ਲਾ ਦਿੱਤਾ ਕਿ ਮੈਂ ਉਹਨਾਂ ਚਲੋ ਸੰਗਤ ਦਾ ਹੁਕਮ ਸਿਰ ਮੱਥੇ ਆ ਜੀ ਉਹਨਾਂ ਕਹਿੰਿਆ ਵੀ ਜੀ ਨਸਾਬ ਅਸੀਂ ਜਲਦੀ ਤੁਹਾਡੇ ਨਾਲ ਸਾਡੀ ਟੀਮ ਆ ਕੇ ਗੱਲਬਾਤ ਕਰੇਗੇ ਅਸੀਂ ਮਿਲਦੇ ਹਾਂ ਜੀ ਤੁਹਾਨੂੰ ਤੇ ਤੁਹਾਡਾ ਸੰਘਰਸ਼ ਲਾ ਲਾ ਬੇਮਿਸਾਲ ਹੈ ਜੀ ਔਰ ਸਜਦਾ ਹੈ ਤੁਹਾਡੇ ਵਰਗੇ ਸਿਰੜੀ ਸਿੱਖਾਂ ਨੂੰ ਜਿਨ੍ਹਾਂ ਨੇ ਬਹੁਤ ਕੁਝ ਕੀਤਾ ਔਰ ਬਾਦਲ ਕਿਆ ਨੂੰ ਜਿਨ੍ਹਾਂ ਨੇ ਪੰਜਾਬ ਵਿੱਚ ਵੀ ਬਹੁਤ ਨੁਕਸਾਨ ਕੀਤਾ ਸਿੱਖੀ ਦਾ ਤੇ ਸਿੱਖੀ ਸਿਧਾਂਤਾਂ ਦਾ ਬਿਲਕੁਲ ਤੇ ਬਾਕੀ ਪ੍ਰਾਪਰਟੀਆਂ ਦਾ ਨੁਕਸਾਨ ਤੇ ਬੇਹੱਦ ਕਿਉਂਕਿ ਜਿੱਥੇ ਪੰਜਾਬ ਹਰਿਆਣੇ ਚ ਇਹਨਾਂ ਨੇ ਆਪਣੇ ਸਿਪਾਹਸਲਾਰਾਂ ਨੂੰ ਪ੍ਰਾਪਰਟੀਆਂ ਤੇ ਜ਼ਮੀਨਾਂ ਅਕਵਾਇਰ ਕਰਕੇ ਦਿੱਤੀਆਂ ਐਵੇਂ ਪੰਜਾਬ ਦੀਆਂ ਸ਼੍ਰੋਣੀ ਕਮੇਟੀ ਦੀਆਂ ਜ਼ਮੀਨਾਂ ਜਿਹੜੀਆਂ ਸ਼੍ਰੋਣੀ ਗੁਰਦਾਰ ਪਰੰਧ ਕਮੇਟੀ ਦੀਆਂ ਜ਼ਮੀਨਾਂ ਪੰਜਾਬ ਚ ਇਹਦੇ ਰਿਕਵਾਇਰ ਕੀਤੀਆਂ ਹੋਈਆਂ ਜਿਹਦਾ ਖੁਲਾਸਾ ਬੜੀ ਵਾਰ ਕਰ ਚੁੱਕੇ ਆ ਪਰ ਤੁਸੀਂ ਬਹੁਤ ਵੱਡਾ ਕੰਮ ਕੀਤਾ ਵਾ ਜੇ ਇਲੈਕਟਿਡ ਕਮੇਟੀ ਆਉਂਦੀ ਐ ਤੇ ਬਾਦਲਕਿਆਂ ਤੋਂ ਜਿੰਨੇ ਵੀ ਜ਼ਮੀਨਾਂ ਸਰ ਰਕਸਾਰੀਆਂ ਰਿਕਵਾਇਰ ਕੀਤੀਆਂ ਵਾਪਸ ਲਈਆਂ ਜਾਣਗੀਆਂ ਹਾਂ ਬਿਲਕੁਲ ਜੀ ਕਿ ਲਈਆਂ ਜਾਣਗੀਆਂ ਅਸੀਂ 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 ਆਪਣੇ ਆਜ਼ਾਦ ਜਿਹੜੇ ਸਿੱਖ ਆਪਣਾ ਵੀਰ ਜਿੱਤੇ ਆ ਜਿਹੜੇ ਹਰਿਆਣਾ ਕਮੇਟੀ ਦੇ ਉਹਨਾਂ ਨੂੰ ਅਪੀਲ ਕਰਦੇ ਆ ਅਸੀਂ ਆਪਣੇ ਮਾਦੀ ਬਰਾਈ ਵੀ ਸੱਚ ਦਾ ਸਾਥ ਦਿਓ ਜਿਹੜਾ ਵੀ ਤੁਹਾਨੂੰ ਸੱਚਾ ਲੱਗਦਾ ਉਹਦਾ ਸਾਥ ਦਿਓ ਢਿੰਡਾ ਸਾਹਿਬ ਦੀ ਕੁਰਬਾਨੀ ਬੜੀ ਵੱਡੀ ਆ ਅਸੀਂ ਆਪਣੇ ਮਾਦੀ ਬਾਰੇ ਜਰੂਰ ਬੇਨਤੀ ਕਰਾਂਗੇ ਧੰਨਵਾਦ ਜੀ ਜਿੰਦਰ ਸਾਹਿਬ ਗੱਲਬਾਤ ਕਰਦੇ ਰਵਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ